ਸਾਰੀ ਤੇ ਪਾਤੀ ਆ ਰੋਟੀ। ਆ ਗਏ ਭਾਬੀ?
ਆ ਲੈ ਫੜ ਫੋਨ ਆਪਣਾ। ਜਿੰਨੀ ਮਰਜ਼ੀ ਕੁੱਤੇ ਨੂੰ ਰੋਟੀਆਂ ਪਾਈ ਜਾ, ਭੁੱਲਾਂ ਨਹੀਂ ਬਖਸ਼ਾਈਆਂ ਜਾਣੀਆਂ।
ਕੀ ਹੋਇਆ ਵਾ ਹੁਣ? ਵੀਰ, ਭਾਬੀ ਨੂੰ ਕੀ ਹੋਇਆ ਹੁਣ?
ਮੈਨੂੰ ਪਤਾ ਕੀ ਹੋਇਆ।
ਮੇਰੇ ਨਾਲ ਔਖੀ ਹੋ ਗਈ ਆ। ਤੇ ਮੰਮੀ ਕਿੱਥੇ? ਮੰਮੀ ਨੂੰ ਨਹੀਂ ਲਿਆਂਦਾ?
ਮੰਮੀ ਜੀ ਉੱਥੇ ਹੀ ਆ ਕੇ।
ਠੀਕ ਆ ਮੰਮੀ ਹੁਣ?
ਠੀਕ ਹੀ ਆ ਮਾੜੀ ਮੋਟੀ, ਜੇ ਰਹਿਣ ਦੇਵੇਂਗੀ ਤੇ।
ਕਿਉਂ ਰਹਿਣ ਕਿਉਂ ਦੋਏਂਗੀ? ਮਤਲਬ ਹੁਣ ਮੈਂ ਕੀ ਕੀਤਾ ਵਾ?
ਇਹ ਆਪਣੇ ਦਿਲ ਨੂੰ ਪੁੱਛਣਾ।
ਨਹੀਂ, ਮੇਰੀ ਹੁਣ ਇੱਕ ਗੱਲ ਧਿਆਨ ਨਾਲ ਸੁਣੀ ਤੇ ਫੇਰ ਜਵਾਬ ਦਵੀਂ ਉਹਦਾ। ਹੁਣ ਨਿੱਕੇ ਹੁੰਦੇ ਆਪਾਂ ਇਕੱਠੇ ਖੇਡੇ ਆ, ਤੂੰ ਵਹਿੰਦੀ ਰਹੀ ਆ ਨਾ, ਮੈਂ ਤੇ ਇਹ ਆਪਣੇ ਕੱਪੜੇ ਚੇਂਜ ਕਰ ਲੈਣੇ ਇੱਕ ਦੂਜੇ ਨਾਲ, ਪਾਟੇ ਪੁਰਾਣੇ ਪਾ ਲੈਣੇ ਤੇ ਤੇਰੇ ਨਵੇਂ ਤੋਂ ਨਵੇਂ ਆਉਂਦੇ ਹੁੰਦੇ। ਜਿਹੜੀ ਤੂੰ ਚੀਜ਼ ਮੰਗਣੀ ਮੰਮੀ ਨੇ ਉਹ ਲਿਆ ਕੇ ਦੇਣੀ। ਤੇ ਹੁਣ ਤੂੰ ਕੀ ਡਈ ਆ ਕਰਨ? ਉਹ ਤੈਨੂੰ ਸਮਝ ਲੱਗਦੀ ਕਿ ਨਹੀਂ ਆਪਣੇ ਆਪ ਨੂੰ?
ਨਹੀਂ, ਹੁਣ ਤੈਨੂੰ ਆਪਣੇ ਚੰਗੇ ਲੱਗਦੇ, ਬਗਾਨੇ ਚੰਗੇ ਲੱਗਦੇ ਆ? ਆਪਣੇ ਕੰਮ ਆਉਂਦੇ ਤੇ ਬਗਾਨੇ ਨਹੀਂ ਕੰਮ ਆਉਂਦੇ ਹੁੰਦੇ।
ਕੀ ਤੁਸੀਂ ਸਾਰਾ ਟੱਬਰ ਰਲ ਕੇ ਇੱਕ ਹੀ ਗੱਲ ਕਰਦੇ ਰਹਿੰਦੇ, ਸਾਰੇ ਮੇਰੇ ਹੀ ਦੁਆਲੇ ਰਹਿੰਦੇ ਬਸ।
ਨਹੀਂ, ਦੁਆਲੇ ਅਸੀਂ ਝੂਠਾ ਕਹਿੰਦੇ? ਅੱਗੇ ਨੂੰ ਤੈਨੂੰ ਪਹਿਲਾਂ ਕਹਿ ਦਿੰਦੇ ਰਹੇ, ਹੁਣ ਤੂੰ ਆਂਹਦੀ ਨਾ ਭਾਬੀ ਕੁੰਦੀ ਕਿਦਾਂ, ਉਹ ਆਪਣੇ ਨਾਲ ਸੱਚੀ ਆ। ਹੁਣ ਅਸੀਂ ਤੇ ਬਾਹਰ ਅੰਦਰ ਰਹਿੰਦੇ, ਉਹ ਘਰ ਰਹਿੰਦੀ 24 ਘੰਟੇ, ਉਹਨੂੰ ਕੋਈ ਦਿਖਦਾ ਉਹ ਤਾਂ ਹੀ ਕਹਿੰਦੀ ਆ, ਅੱਗੇ ਕਿਉਂ ਨਹੀਂ ਕਹਿਤਾ ਉਹਨੇ?
ਭਾਬੀ ਨੂੰ ਨਾ ਵੀ ਕੁਛ ਦਿਖੇ ਤੇ ਉਹਨੇ ਮਾਸਾ ਕੁ ਜਿੰਨੀ ਗੱਲ ਦੀ ਵੱਡੀ ਬਣਾ ਹੀ ਲੈਣੀ ਹੁੰਦੀ, ਉਹਨੂੰ ਤਾਂ ਕੁਛ ਜ਼ਿਆਦਾ ਹੀ ਦਿਖਦਾ ਵਾ।
ਹੁਣ ਕੁੜੀਏ ਮੇਰੀ ਗੱਲ ਧਿਆਨ ਨਾਲ ਸੁਣ ਲੈ, ਸਾਡੀ ਇੱਜ਼ਤ ਜਿਹੜੀ ਤੇਰੇ ਹੱਥ 'ਚ ਵਾ। ਇਹ ਤੂੰ ਸਾਂਭਣੀ ਆ ਜਾਂ ਰੋਲਣੀ ਆ, ਉਹ ਤੇਰੇ ਤੇ ਡਿਪੈਂਡ ਕਰਦਾ ਵਾ।
ਅੱਜ ਵਾਰੀ ਵਾਰੀ ਜੀ ਮਾਰਨੇ ਇਕੱਠਿਆਂ ਨੂੰ ਜ਼ਹਿਰ ਦੇ ਤੇ ਅਸੀਂ ਮਰੀਏ ਤੇ ਤੂੰ ਜੀ।
ਤੇ ਜੇ ਆਪਣੀਆਂ ਮਰਜ਼ੀਆਂ ਕਰਨੀਆਂ ਵਾ ਤੇ।
ਹਾਂ।
ਜੇ ਕੋਈ ਮਨ 'ਚ ਗੱਲ ਹੈਗੀ ਆ, ਨਹੀਂ ਸਾਨੂੰ ਦੱਸਣੀ, ਮੰਮੀ ਆਉਂਦੀ, ਮੰਮੀ ਨੂੰ ਦੱਸ ਦੇ, ਭਾਬੀ ਆਪਣੀ ਨੂੰ ਦੱਸ ਦੇ।
ਕੀ ਯਾਰ, ਤੁਸੀਂ ਇੱਕ ਹੀ ਸਾਰਾ ਟੱਬਰ ਨੇ ਗੱਲ ਫੜੀ, ਇੱਕ ਹੀ ਰੱਟੀ ਆ, ਮੇਰੇ ਹੀ ਦੁਆਲੇ ਰਹਿੰਦੇ, ਤੁਹਾਨੂੰ ਹੋਰ ਕੋਈ ਕੰਮ ਹੈ ਨਹੀਂ ਆ? ਝੋਨੇ 'ਚ ਹੀ ਵੇਖ ਲਓ, ਕੱਖ ਕੁੱਖ ਲੱਗਾ ਕਿ ਨਹੀਂ ਹੋਇਆ।
ਖਸਮਾਂ ਨੂੰ ਖਾਂਦਾ ਝੋਨਾ, ਝੋਨਾ ਮਾੜਾ ਆਜੂ, ਅਗਲੇ ਸਾਲ ਚੰਗਾ ਆਜੂ। ਜੇ ਇੱਕ ਵਾਰੀ ਇੱਜ਼ਤ ਚਲ ਗਈ ਨਾ, ਮੁੜ ਕੇ ਸਾਰੀ ਜ਼ਿੰਦਗੀ ਨਹੀਂ ਵਾਪਸ ਆਉਣੀ।
ਭਾਬੀ ਹੁਣ ਤੁਹਾਨੂੰ ਬਾਹਰ ਜਾ ਕੇ ਪਤਾ ਨਹੀਂ ਕੀ ਕਹਿ ਆਈ, ਉਹਨੇ ਬਸ ਇਹੀ ਕੰਮ ਉਹਦਾ ਕੰਨ ਭਰਨ ਦਾ, ਹੋਰ ਉਹਨੂੰ ਕੋਈ ਕੰਮ ਹੀ ਨਹੀਂ ਹੈਗਾ।
ਤੇਰੀ ਗਲਤੀ ਕਰੇ ਮੰਮੀ ਬਿਮਾਰ ਹੋਈ ਹੈ।
ਸਾਰਾ ਫਿਕਰ ਮੰਮੀ ਤੇਰਾ ਕਰਨ ਦੀ ਆ।
ਹੋਰ ਕੋਈ ਟੈਨਸ਼ਨ ਆਈ ਘਰ ਚ ਕੋਈ ਨਾ?
ਮੰਮੀ ਓਦਾਂ ਨਹੀਂ ਬਿਮਾਰ ਹੋ ਸਕਦੀ ਗਰਮੀ।
ਰੋਟੀ ਪਾਣੀ ਵਧੀਆ ਖਾਣ ਡਏ ਆ, ਸਭ ਕੁਝ ਵਧੀਆ ਵਾ, ਪੈਲੀ ਵਧੀਆ, ਕੋਠੀ ਪਈ, ਸਭ ਕੁਝ, ਗੱਡੀਆਂ ਘਰ ਵਾ।
ਅਸੀਂ ਦੋਵੇਂ ਮੁੰਡੇ ਉਹਦੇ ਕਦੇ ਨਸ਼ਾ ਨਹੀਂ ਕਰਦੇ, ਕੋਈ ਗੱਲ ਨਹੀਂ ਬਾਤ ਨਹੀਂ। ਸਭ ਤੋਂ ਵੱਡਾ ਸੁੱਖ ਇਹ ਹੁੰਦਾ ਵਾ।
ਤੇ ਕੀ ਪਤਾ ਮੰਮੀ ਨੂੰ ਗਰਮੀ ਨਾਲ ਓਦਾਂ ਬਿਮਾਰ ਹੋ ਗਈ ਹੈ, ਫਿਰ ਨਾ ਤੁਸੀਂ ਮੇਰਾ ਲਾਤਾ ਸਾਰੇ ਟੱਬਰ ਨੇ।
ਗੱਲ ਪਤਾ ਕੀ ਆ, ਹੁਣ ਤੂੰ ਜਾ ਅੰਦਰ ਤੇ ਰਮਾਨਾ ਰੱਬ ਰੱਬ ਕਰ, ਤੇ ਆਹ ਜਿਹੜਾ ਤੇਰੇ 2-4 ਮਹੀਨੇ ਰਹਿ ਗਏ ਨਾ ਪੜ੍ਹਾਈ ਦੇ, ਕਰ ਤੇ ਮੰਨਿਆ ਕਰੋ ਰਿਸ਼ਤੇਦਾਰਾਂ ਨਾਲ ਗੱਲਬਾਤ, ਮੁੰਡਾ ਮੰਡਾ ਵੇਖੋ ਕੋਈ।
ਆਹੋ, ਕੋਈ ਵਿਚੋਲਾ ਕਹਿੰਦੇ ਉਹਨੂੰ ਕਹਿ ਦਿੰਦੇ ਆ ਕਿ ਲੱਭ ਕੋਈ।
ਏਦਾਂ ਦੀ ਕੀ ਗੱਲ ਬਣਨੀ।
ਆਹੋ।
ਇਹ ਆਪਣੇ ਘਰ ਜਾਵੇ।
ਤੇ ਹੋਰ।
ਇਹ ਰਾਖੀਆਂ ਸਿਆਣਿਆਂ ਦੇ ਰਾਖੀਆਂ ਨਹੀਂ ਕੀਤੀਆਂ ਜਾਂਦੀਆਂ ਹੁੰਦੀਆਂ।
ਰਾਖੀ ਕਿੱਥੋਂ ਹੁੰਦੀ ਆ?
ਰਾਖੀ ਕਿੱਥੋਂ ਹੁੰਦੀ? ਰਾਖੀ ਨਹੀਂ ਹੁੰਦੀ।
ਹੁਣ ਮੰਮੀ ਇਹਦੀ ਟੈਨਸ਼ਨ ਨਾਲ ਬਿਮਾਰ ਪਈ ਕੱਲ ਨੂੰ ਮੰਮੀ ਨੂੰ ਹੋਗਾ ਸਿਆਪਾ ਤੇ ਸਾਡੇ ਗਲ ਪੈ ਜਾਣਾ ਬੜਾ ਤਗੜਾ।
ਡਾਕਟਰ ਨੇ ਸ਼ਰੇਆਮ ਆਖਿਆ ਕਿ ਜੇ ਇਹਨੂੰ ਟੈਨਸ਼ਨ ਦਿੱਤੀ ਉਹ ਫੁੜਕ ਜਾਣੀ ਆ।
ਚੱਲ ਫੇਰ ਚੱਲ ਜਾ ਪੀ ਪਾਣੀ ਧਾਣੀ ਤੂੰ ਵੀ ਅੰਦਰ ਜਾ ਕੇ।
ਹਾਂ।
ਥੱਕਿਆ ਆਇਆ, ਸਟੈਂਡ ਚੁੱਕ ਲਈ। ਮੈਂ ਬੰਬੀ ਦਾ ਫੇਰਾ ਮਾਰ।
ਇੱਥੇ ਬਹਿਣਾ ਹੁੰਦਾ, ਮਰਨਾ ਹੁੰਦਾ ਇਹਨੇ।
ਸਾਰਾ ਖਲਾਰਾ ਪਾ ਕੇ ਰੱਖਦਾ ਵਾ।
ਇਹ ਕੀ ਕਰਨ ਡਈ ਆ?
ਆ ਤੇਰੇ ਹੀ ਖਲਾਰੇ ਸਾਂਭਣ ਡਈ ਆ ਨਾ। ਜਦੋਂ ਤੂੰ ਪਾਊਡਰ ਲਾਉਣਾ ਨਵਾਂ ਤੇ ਆ ਸ਼ੀਸ਼ਾ ਖੋਲ ਕੇ ਰੱਖਦਿਆਂ ਤੈਨੂੰ ਕਿੰਨਾ ਕੁ ਟਾਈਮ ਲੱਗਦਾ ਵਾ?
ਮੈਂ ਕਿਹੜਾ ਵਿਹਲਾ ਗਾੜੀ।
ਆਹੋ, ਤੂੰ ਤੇ ਮੈਂ ਕਿਹਾ ਘੋੜੇ ਉਚਾਰਨ ਜਾਨਾ ਵਾ ਕਿ।
ਆਜਾ ਗੇਮ ਖੇਡੀਏ।
ਕਿਹੜੀ?
ਲੁੱਡੋ।
ਨਹੀਂ, ਲੁੱਡੋ ਨੂੰ ਟਾਈਮ ਬੜਾ ਲੱਗ ਜਾਂਦਾ ਵਾ। ਮੈਂ ਲੱਗੀ ਲਾਉਣ ਨੇਲ ਪੇਂਟ, ਦੱਸ ਕਿਹੜੀ ਲਾਵਾਂ ਇਹਦੇ ਚੋਂ?
ਫਿਰ ਕੀ? ਜਿਹੜੀ ਮਰਜ਼ੀ ਲਾ ਲਾ, ਰੰਗ ਤੇ ਕਾਲਾ ਹੀ ਰਹਿਣਾ ਤੇਰਾ।
ਗੋਰਾ ਰਹਿਣਾ, ਤੂੰ ਤੇ ਬਹੁਤ ਗੋਰਾ ਵਾ ਕਿਤੇ ਕਿ।
ਤੇਰਾ ਕਿਹੜਾ ਵਿਆਹ ਹੋਣ ਲੱਗਾ ਗਾੜੀ ਨੇਲ ਪੇਂਟ ਲਾਈ ਜਾਂਦੀ ਐ, ਮੰਗਣੀ ਹੋਈ ਆ।
ਲੈ ਦੱਸ, ਨੇਲ ਪੇਂਟ ਨਾਲ ਇਹਦਾ ਕੀ ਚੱਕਰ ਵਿਆਹ ਦਾ? ਜਾ ਖੇਡ ਲਾ ਤੂੰ ਜਾ ਕੇ।
ਮੈਂ ਬਾਹਰ ਚੱਲਾਂ ਖੇਡਣ।
ਜਾ ਚਲ ਜਾ।
ਹਾਂ, ਕਿੱਧਰ ਚੱਲਿਆ ਵਾ?
ਖੇਡਣ ਚੱਲਾਂ।
ਦੂਰ ਨਾ ਜਾਈਂ, ਮੇਰਾ ਪਿੱਛੇ ਜਿਹੜੀ ਆ ਗਈ ਤੇਰੇ ਡੈਡੀ ਨੇ ਗੁੱਸੇ ਹੋਣਾ ਈ ਓ।
ਠੀਕ ਠੀਕ ਆ।
ਭੈਣ ਜੀ ਕੀ ਕਰਨ ਡਏ ਆ?
ਮੰਮੀ, ਨੇਲ ਪੇਂਟ ਲਾਉਣ ਡਈ, ਮੈਂ ਕਿਹਾ ਚੱਲ ਬੈਠੀ ਬੈਠੀ ਲਾ ਲਾਂ।
ਅੱਛਾ।
ਹਮ। ਮੰਮੀ, ਤੇ ਤਾਈ ਲਾਗੋਂ ਆਏ ਆ ਨਾ?
ਆਹੋ, ਤੈਨੂੰ ਕਿੱਦਾਂ ਪਤਾ?
ਪਤਾ ਲੱਗਣਾ ਹੀ ਆ, ਆ ਕੇ ਮੈਨੂੰ ਵੀ ਭੈਣ ਜੀ ਕਹਿਣ ਦੇ।
ਨਹੀਂ ਨਹੀਂ, ਮੈਂ ਤਾਂ ਤੈਨੂੰ ਮਜ਼ਾਕ ਨਾਲ ਭੈਣ ਜੀ ਕਿਹਾ ਵਾ, ਉੱਥੋਂ ਕਰਕੇ ਥੋੜਾ ਤੈਨੂੰ ਭੈਣ ਜੀ ਕਹਿਤਾ ਵੀ ਉਹਨਾਂ ਨੂੰ ਭੈਣ ਜੀ ਆਖਿਆ ਵਾ।
ਹੂੰ। ਹੂੰ।
ਨਹੀਂ।
ਮੈਂ ਕਿਹਾ ਪਤਾ ਨਹੀਂ ਹੋਰ ਭੈਣ ਜੀ ਆ ਗਈ ਕੋਈ ਨਾਲ।
ਮੇਰੇ ਨਾਨਕੇ ਸੀ ਨਾ ਜਿੱਦਾਂ ਭਰਥ, ਮੇਰੇ ਨਾਨਕੇ, ਤੇ ਸਾਡੇ ਉਹ ਮਾਮੇ ਦੇ ਘਰਾਂ ਲਾਗੇ ਕੁੜੀ ਹੁੰਦੀ ਤੇ ਪੜ੍ਹੀ ਲਿਖੀ ਹੁੰਦੀ ਸੀ, ਤੇ ਸਾਰੇ ਵੱਡਿਆਂ ਨਿੱਕਿਆਂ ਨੇ ਉਹਨੂੰ ਭੈਣ ਜੀ ਕਹਿਣਾ।
ਹਾਂ ਹਾਂ। ਹੂੰ। ਅੱਛਾ।
ਤੇ ਮੈਂ ਵੀ ਮੁੜ ਕੇ ਕਹਿਣਾ, ਮੈਂ ਨਾ ਹਾਏ ਲੱਗਦੀ ਤੇ ਮਤਲਬ ਇਹਨਾਂ ਤੋਂ ਇੰਨੀ ਛੋਟੀ ਤੇ ਭੈਣ ਜੀ ਕਿਉਂ ਆਂਦੇ? ਆਂਦੇ ਇਹਨੂੰ ਭੈਣ ਜੀ ਕਹਿੰਦੇ ਆ ਸਾਰੇ ਜਾਣੇ। ਤੇ ਮੈਨੂੰ ਦਿਮਾਗ 'ਚ ਹੀ ਆ ਗਈ, ਮੈਂ ਵੀ ਤੈਨੂੰ ਭੈਣ ਜੀ ਕਹਿਤਾ।
ਅੱਛਾ।
ਤੈਨੂੰ ਚੰਗਾ ਨੀ ਲੱਗਾ?
ਠੀਕ। ਨਹੀਂ, ਲੱਗਾ ਤਾਂ ਹੈਗਾ ਚੰਗਾ। ਓਦਾਂ ਮੰਮੀ ਮੇਰਾ ਰੰਗ ਸੋਹਣਾ ਲੱਗਣ ਡਿਆ।
ਸੋਹਣਾ ਬਹੁਤ ਲੱਗਣ ਡਿਆ ਕਿ ਗੋਰੇ ਹੱਥ ਤੇ ਵੇਖ ਕਲਰ ਕਿੱਡਾ ਸੋਹਣਾ ਵਾ।
ਵੇਖ ਲਾ ਮੰਮੀ, ਮੈਨੂੰ ਹੁਣੇ ਕਾਲੀ ਕਹਿ ਕੇ ਗਿਆ ਈ ਗੁਰਜੋਤ।
ਕੌਣ?
ਗੁਰਜੋਤ।
ਉਹ ਨਿਆਣਾ ਵਾ ਪੁੱਤ, ਉਹਦਾ ਨਾ ਗੁੱਸਾ ਕਰਿਆ ਕਰ, ਕੋਈ ਗੱਲ ਨਹੀਂ, ਉਹ ਏਦਾਂ ਹੀ ਕਹਿੰਦਾ ਹੁੰਦਾ ਵਾ।
ਕਹਿੰਦਾ ਤੂੰ ਕਾਲੀ ਹੈਗੀ ਆ, ਜਿਹੜਾ ਮਰਜ਼ੀ ਰੰਗ ਲਾ ਲਾ ਕਾਲੀ ਲੱਗਣਾ।
ਨਾ ਸਾਡੇ ਪੁੱਤ ਨੂੰ ਨਜ਼ਰ ਨਾ ਲੱਗੇ, ਕੀ ਪਤਾ ਤਾਂ ਆਂਦਾ ਹੋਵੇ ਕਿ ਮੇਰੀ ਭੈਣ ਨੂੰ ਨਜ਼ਰ ਨਾ ਲੱਗ ਜੇ।
ਕੀ ਪਤਾ ਕੀ ਕਰਦਾ ਵਾ।
ਤੇ ਗੱਲ ਸੁਣ ਮਨਪ੍ਰੀਤ, ਮੈਂ ਤੇ ਆਈ ਨਾ ਤੇ ਤਾਈ ਦੇ ਘਰੋਂ, ਤੇ ਉਧਰੋਂ ਗੱਲਾਂ ਬਾਤਾਂ ਸੁਣ ਕੇ ਵੇਖ ਕੇ ਤੇ ਮੇਰਾ ਤੇ ਇੱਕ ਮਨ ਕਰਨ ਡਿਆ ਵੀ ਤੇਰੇ ਨਾਲ ਸਲਾਹ ਕਰਾਂ।
ਹਾਂਜੀ। ਹਾਂ। ਕਾਹਦੀ ਮੰਮੀ?
ਉਹਨਾਂ ਦਾ ਜੋਬਨ ਨਾ ਗੱਲਾਂ ਕਰਨ ਡਿਆ ਵਹੁਟੀ ਨਾਲ।
ਮੰਮੀ, ਉਹਦਾ ਤੇ ਵਿਆਹ ਨਹੀਂ ਹੋਇਆ ਤੇ ਵਹੁਟੀ ਨਾਲ ਕਿੱਦਾਂ ਗੱਲਾਂ ਕਰਨ ਡਿਆ?
ਉਹ ਤੇ ਦੱਸਣ ਲੱਗੀ ਆ।
ਹਾਂ।
ਵੀ ਜਿੱਥੇ ਜਾਂਦੀ ਆ ਉੱਥੇ ਦੱਸ ਕੇ ਜਾਂਦੀ ਵੀ ਮੈਂ ਇੱਥੇ ਚੱਲੀ ਆ, ਮੈਂ ਉੱਥੇ ਚੱਲੀ ਆ।
ਫੋਨ ਤੇ?
ਫੋਨ ਤੇ ਹੀ ਕਿ।
ਅੱਛਾ, ਮੈਂ ਖਰੇ ਲਾਗੇ ਬੈਠਾ ਗੱਲਾਂ ਕਰਨ ਡਿਆ।
ਹਾਏ ਹਾਏ, ਨਹੀਂ, ਮੇਰੇ ਤੋਂ ਹੁਣ ਤੁਸੀਂ ਹੁਣ ਗਾਂਹ ਦੀਆਂ ਗਾਂਹ ਨੁਕਸ ਕਰਦੇ ਆ, ਏਦਾਂ ਹੀ ਹੁਣ ਸਾਡੇ ਵਰਗਿਆਂ ਨੂੰ ਗੱਲਾਂ ਹੁੰਦੀਆਂ ਹੁੰਦੀਆਂ ਵਾ।
ਅੱਛਾ।
ਆਹੋ, ਤੇ ਉਹ ਭੈਣਾ ਫੋਨ ਤੇ ਗੱਲਾਂ ਕਰਨ ਡਏ ਸੀ, ਉਹ ਤੇ ਪਤਾ ਨਹੀਂ ਕਿੱਥੇ ਚੱਲੀ, ਉਹ ਤੇ ਤਿਆਰ ਬਿਆਰ ਹੋ ਕੇ ਵੀਡੀਓ ਕਾਲ ਕਰਨ ਡਈ, ਦੱਸਣ ਡਈ ਮੈਂ ਇੱਥੇ ਚੱਲੀ ਆ। ਤੇ ਮੈਂ ਭੈਣ ਜੀ ਨੂੰ ਕਿਹਾ, ਮੈਂ ਭੈਣ ਜੀ, ਨਹੀਂ, ਮੈਂ ਕਿਹਾ ਹਾਏ, ਏਦਾਂ ਕਰ।
ਕਿੰਨਾ ਫਾਹ ਜਿਹਾ ਈ।
ਆਂਦੀ ਤੂੰ ਏਦਾਂ ਕਰਨ ਡਈ ਆ? ਆਂਦੀ ਅਸੀਂ ਤੇ ਆਪ ਗੱਲਾਂ ਕਰਦੇ ਆ ਰੋਜ਼ ਹੀ ਵਾਧੂ।
ਅੱਛਾ।
ਆਂਦੀ ਅਸੀਂ ਤੇ ਨੰਬਰ ਲਿਆ ਉਧਰੋਂ ਉਧਰ ਹੀ, ਆਂਦੀ ਸਾਨੂੰ ਤਾਂ ਕੋਈ ਨਿੰਦ ਵਿਚਾਰ ਹੀ ਨਹੀਂ ਵੀ ਸਾਡੀ ਵਿਆਹੀ ਆ ਕਿ ਕੁਵਾਰੀ, ਸਾਨੂੰ ਤਾਂ ਆਂਦੀ ਕੋਈ ਨਹੀਂ ਏਦਾਂ ਹੈਗਾ। ਤੇ ਮੈਂ ਹੁਣ ਸੋਚਣ ਡਈ ਆ ਵੀ ਆਪਾਂ ਸੁੱਖ ਨੂੰ ਫੋਨ ਲਾ ਕੇ ਤੇ ਉਹਦਾ ਨੰਬਰ ਨਾ ਲਈਏ ਮਨਜੋਤ ਦਾ।
ਮਨਜੋਤ ਦਾ?
ਤੇ ਹੁਣ ਗੁਰਜੋਤ ਨੇ ਪਤਾ ਕਦੋਂ ਵੱਡਾ ਹੋਣਾ ਵਾ, ਫੇਰ ਉਹਨੂੰ ਮੰਗਣਾ, ਫੇਰ ਨੂੰਹ ਆਉਣੀ, ਉਹਦੇ ਨਾਲ ਗੱਲਾਂ ਕਰਨੀਆਂ ਵਾ। ਤੇ ਮੇਰਾ ਤਾਂ ਹੁਣ ਜੀ ਕਰ ਪਿਆ ਵੀ ਚੱਲ ਆਪਾਂ ਆਪਣੇ ਪ੍ਰਾਹੁਣੇ ਨਾਲ ਹੀ ਗੱਲਾਂ ਕਰ ਲਿਆ ਕਰਾਂਗੇ।
ਪਰ ਮੰਮੀ, ਮੇਰੇ ਕੋਲ ਨਹੀਂ ਟਾਈਮ ਹੈਗਾ ਏਦਾਂ ਉਹਨਾਂ ਨਾਲ, ਕਦੀ ਉਹਨਾਂ ਸੱਸ ਨਾਲ ਕਰਿਆ ਕਰੂੰਗੀ, ਕਦੀ ਉਹਨਾਂ ਕੀ ਜਠਾਣੀ ਨਾਲ ਕਰਿਆ ਕਰੂੰ, ਕਦੀ ਜੇਠ ਨਾਲ ਗੱਲਾਂ ਕਰਿਆ ਕਰੂੰਗੀ।
ਤੇ ਫੇਰ ਕੀ ਪੁੱਤ?
ਮੈਨੂੰ ਤੇ ਆਉਂਦੀ ਸੰਗ, ਮੈਂ ਨਹੀਂ ਜੇ ਕਰਨੀ ਕੁਰਨੀ।
ਤੇ ਰਾਜੀ ਬਾਜੀ ਕਰਨੀ ਆ, ਹੋਰ ਉੱਥੇ ਕੀ ਕਰਨਾ ਵਾ?
ਤੇ ਰਾਜੀ ਬਾਜੀ ਸੁੱਖ ਕੋਲੋਂ ਪਤਾ ਲੱਗ ਜਾਂਦੀ ਆ।
ਲੱਲਾ, ਤੂੰ ਤੇ ਮੇਰੀ ਰੀਝ ਜਿਹੜੀ ਪੂਰੀ ਕਰਨ ਵਾਲੀ ਗੱਲ ਉਹ ਮੈਨੂੰ ਹਟਾ ਹੀ ਦਿੱਤੀ ਆ।
ਆਹੋ, ਨਹੀਂ, ਇੱਥੋਂ ਹੁਣ ਆ ਗੁਰਜੋਤ ਮੇਰੇ ਤੇ ਇੰਨੀ ਨੋਕਾ ਟੋਕੀ ਕਰਦਾ, ਫਿਰ ਮੈਂ ਅੱਗੇ ਉਹਨੂੰ ਫੋਨ ਲਾਇਆ ਕਰੂੰਗੀ, ਮਨਜੋਤ ਮੇਰੇ ਤੇ ਰੋਕਾ ਟੋਕੀ ਕਰਿਆ ਕਰੂਗਾ। ਤੇ ਫਿਰ ਮੈਂ ਤੇ ਫਿਰ
ਗੁਰਜੋਤ ਤੇ ਨਿਆਣਾ ਵਾ, ਤੇ ਮਨਜੋਤ ਨੇ ਰੋਕਾ ਟੋਕੀ ਕਿਉਂ ਕਰਨੀ? ਅਸੀਂ ਤੇ ਨੰਬਰ ਲੈਣਾ ਚਾਅ ਨਾਲ, ਹੱਸ ਹੱਸ ਗੱਲਾਂ ਕਰਨੀਆਂ ਵਾ ਤੇ ਰੋਕਾ ਟੋਕੀ।
ਮੰਮੀ, ਪਹਿਲਾਂ ਨੰਬਰ ਲਈ ਦੇ ਚਾਅ ਨਾਲ ਹੀ, ਮੇਰੀ ਸਹੇਲੀ ਉਹਦੀ ਮੰਗਣੀ ਹੋਈ ਆ। ਉਹ ਬੜੇ ਚਾਅ ਨਾਲ, ਤੇ ਹੁਣ ਜਿੱਥੇ ਨਹੀਂ ਉੱਥੇ ਉਹਦੇ ਵੀ ਘਰ ਵਾਲੇ ਦੀ ਵੀਡੀਓ ਕਾਲ ਹੀ ਆਉਂਦੀ ਆ, ਕੈਨੇਡਾ ਹੀ ਉਹ।
ਅੱਛਾ।
ਤੇ ਜੇ 2 ਸਾਲਾਂ ਨੂੰ ਵਿਆਹ ਹੋਣਾ ਤੇ ਮੈਨੂੰ ਤੇ ਲੱਗਦਾ ਉਹਨਾਂ ਦਾ ਪਹਿਲਾਂ ਹੀ ਹੋ ਜਾਣਾ ਈ ਤਲਾਕ।
ਅੱਛਾ।
ਹੋਰ ਕੀ, ਉਹ ਤੇ ਉਹ ਕਹਿੰਦੀ ਮੈਂ ਤੇ ਬਹੁਤੀ ਤੰਗ ਆ ਗਈ।
ਇਹ ਵੀ ਗੱਲਾਂ ਹੁੰਦੀਆਂ?
ਉਹ ਤੇ ਸੱਚੀ ਮੈਂ ਤੇ ਆਪ ਤੰਗ ਆ ਜਾਂਦੀ ਉਹਦੇ ਲਾਗੇ।
ਤੇ ਕੀ ਪਤਾ ਉਹ ਉਹਦੇ ਨਾਲ ਕੀ ਗੱਲਾਂ ਕਰਦੇ ਕੀ ਨਹੀਂ, ਸਾਡੇ ਤੇ ਚੰਗੇ ਟੱਕਰੇ ਆ, ਸਾਡੇ ਤੇ ਚੰਗੀਆਂ ਕਰਨੀਆਂ।
ਜਿੱਥੇ ਮੈਂ ਬਹਿਨੀ ਆ ਉੱਥੇ ਮੈਨੂੰ ਫੋਟੋ ਪਾਉਣੀ ਪੈਂਦੀ ਆ। ਮੈਂ ਕਿਹਾ ਦੱਸ ਤੂੰ, ਤੈਨੂੰ ਵੇਚਿਆ ਥੋੜਾ ਤੇਰੇ ਘਰ ਵਾਲਿਆਂ ਨੇ ਵੀ ਘਰ ਵਾਲੇ ਤੇ ਨੋਕਾ ਟੋਕੀ ਕਰਨ। ਅਗਲੇ ਦਾ ਕੀ ਕੰਮ ਆ? ਐਵੇਂ ਨਹੀਂ ਮੰਮੀ ਪੰਗਿਆਂ 'ਚ ਪੈਣਾ।
ਹਾਏ, ਫੇਰ ਆਹ ਤੇ ਗੱਲ ਤੂੰ ਬਹੁਤ ਚੰਗੀ ਕੀਤੀ ਓ, ਹੈਂ।
ਆਹੋ।
ਆਹ ਤੇ ਵਧੀਆ ਗੱਲ ਕੀਤੀ ਆ।
ਹੋਰ ਬੰਦਾ ਸਿੱਧਾ ਵਿਆਹ ਹੋ ਜੇ ਤੇ ਉਹ ਚੰਗਾ ਹੀ ਆ ਸਗੋਂ।
ਸਹੀ ਗੱਲ ਵਾ।
ਆਹੋ, ਐਵੇਂ ਹੀ।
ਐਦਾਂ ਵਾਕਿਆ ਫੇਰ ਨਾ ਅੱਖਾਂ ਖੋਲ ਦਿੱਤੀਆਂ ਈ ਤੂੰ ਤੇ ਮੇਰੀਆਂ, ਪਰ ਮੈਂ ਉਹਨਾਂ ਵੱਲ ਵੇਖ ਕੇ ਤੇ ਮੇਰਾ ਪੂਰਾ ਮਨ ਹੀ ਨੰਬਰ ਲੈਣਾ ਹੀ ਲੈਣਾ। ਹੁਣ ਮੈਂ ਕਿਹਾ ਉਹਨੂੰ ਮਨਪ੍ਰੀਤ ਨਾਲ ਗੱਲ ਕਰਦੀ ਜਾ ਕੇ।
ਨਹੀਂ ਨਹੀਂ, ਮੈਂ ਨਹੀਂ, ਤੁਸੀਂ ਲੈ ਕੇ ਤੇ ਕਰ ਲਿਆ ਕਰੋ ਗੱਲ ਜੇ ਕਰਨੀ ਤੇ।
ਲੈ ਦੱਸ, ਚੱਲ ਮੈਂ ਵੇਖਾਂ ਬਾਹਰ।
ਹਾਂ, ਮੈਂ ਤੇ ਚੱਲੀ ਸੀ ਤੁਹਾਡੇ ਵੱਲ ਨੂੰ, ਤੁਸੀਂ ਆ ਵੀ ਗਏ।
ਨਹੀਂ, ਤੂੰ ਸਾਡੇ ਵੱਲ ਹੁਣ ਕੀ ਕਰਨਾ ਸੀ ਜਾ ਕੇ? ਜਦੋਂ ਮੇਰੇ ਲਾਗੇ ਉਹ ਭਰਜਾਈ ਬੈਠੀ, ਜਗਦੀਸ਼ ਬੈਠਾ ਵਾ, ਤੂੰ ਉਦੋਂ ਸਾਡੇ ਲਾਗੇ ਬੈਠੀ ਨਾ।
ਤੇ ਫੇਰ ਕੀ ਹੋ ਗਿਆ ਨਹੀਂ ਬੈਠੀ ਤੇ? ਮੈਂ ਤਾਂ ਉਧਰੋਂ ਭੈਣ ਜੀ ਘਰੋਂ ਆਈ ਤੇ ਮੈਨੂੰ ਕੋਈ ਗੱਲ ਚੇਤੇ ਆ ਗਈ ਤੇ ਮੈਂ ਕਿਹਾ ਮੈਂ ਫਟਾਫਟ ਜਾ ਕੇ ਮਨਪ੍ਰੀਤ ਨਾਲ ਗੱਲ ਕਰਾਂ। ਮੈਂ ਤੇ ਤਾਂ ਆ ਗਈ ਤੇ ਮੈਂ ਤਾਂ ਉਹਦੇ ਨਾਲ ਵੀ ਜ਼ਿਆਦੀਆਂ ਗੱਲਾਂ ਨਹੀਂ ਕੀਤੀਆਂ, ਮੈਂ ਉਸੇ ਵੇਲੇ ਉੱਠ ਕੇ ਬਾਹਰ ਆ ਗਈ ਤੇ ਤੁਸੀਂ ਆ ਵੀ ਗਏ।
ਤੇ ਮੈਂ ਆਖਿਆ ਉਹ ਆਖਣਗੇ ਵੀ ਸਾਡੇ ਲਾਗੇ ਬੈਠੀ ਨਹੀਂ, ਖਲੋਤੀ ਨਹੀਂ ਗੀ। ਫਿਰ ਮੈਨੂੰ ਫਿਰ 10 ਮਿੰਟ ਲੱਗ ਗਏ, ਬਹਿ ਪਿਆ ਮੈਂ ਗੱਲਾਂ ਬਾਤਾਂ ਕਰਨ।
ਗੱਲ ਤੇ ਕੋਈ ਖਾਸ ਨਹੀਂ ਸੀ।
ਹਾਂ।
ਉਧਰ ਮੈਂ ਗਈ ਤੇ ਜੋਬਨ ਹੋਣੀ ਗੱਲਾਂ ਕਰਨ ਡਏ ਸੀਗੇ ਵੀ ਅਜੇ ਵਿਆਹ ਤੇ ਹੋਇਆ ਨਹੀਂ ਜਿੱਦਾਂ, ਉਦਾਂ ਹੀ ਫੋਨ ਤੇ ਵਹੁਟੀ ਨਾਲ, ਜੋਬਨ ਦੀ ਨਾਲ।
ਅੱਛਾ, ਜੋਬਨ ਦੀ ਵਹੁਟੀ ਨਾਲ ਗੱਲਾਂ ਕਰਦੇ ਹੋਣੇ ਨਾ।
ਭੈਣ ਜੀ ਵੀ ਡਏ, ਸਾਰੇ ਜਣੇ ਕਰਨ ਡਏ। ਤੇ ਮੈਨੂੰ ਤੇ ਇੰਨਾ ਚੰਗਾ ਲੱਗਾ, ਕੁੜੀ ਚੱਲੀ ਕਿਤੇ ਵਾਂਢੇ, ਤਿਆਰ ਹੋ ਕੇ ਦੱਸਣ ਡਈ ਮੈਂ ਚੱਲੀ ਆਂ।
ਅੱਛਾ।
ਤੇ ਮੈਂ ਕਿਹਾ ਚੱਲ ਮਨਪ੍ਰੀਤ ਨੂੰ ਕਹਿੰਨੀ ਆ ਵੀ ਆਪਾਂ ਵੀ ਨੰਬਰ ਲਈਏ ਪ੍ਰਾਹੁਣੇ ਦਾ ਸੁੱਖ ਨੂੰ ਕਹਿ ਕੇ, ਤੇ ਗੱਲਾਂ ਬਾਤਾਂ ਕਰਿਆ ਕਰਾਂਗੇ ਆਪਾਂ ਵੀ।
ਅੱਛਾ।
ਵੀ ਗੁਰਜੋਤ ਸੁੱਖ ਨਾਲ ਨਿਆਣਾ ਅਜੇ, ਚੱਲ ਅੱਛਾ ਹੁਣ ਜਵਾਈ ਸਾਡਾ ਵੱਡਾ ਹੋਣਾ ਤੇ ਅਸੀਂ ਵੀ ਆਪਣੀ ਰੀਝ ਪੂਰੀ ਕਰੀਏ। ਤੇ ਕੁੜੀ ਤੇ ਮੰਨੀ ਨਹੀਂ ਗਾੜੀ।
ਤੇ ਕੁੜੀ ਤੇ ਫਿਰ ਅਕਲ ਵਾਲੀ ਹੋਈ, ਨਹੀਂ ਮੰਨੀ ਤੇ ਚੰਗਾ ਵਾ।
ਨਹੀਂ, ਓਦਾਂ ਤੇ ਚੰਗਾ ਹੀ ਆ, ਪਰ ਮੰਨੀ ਨਹੀਂ। ਮੈਂ ਤੇ ਬੜਾ ਜ਼ੋਰ ਲਾਇਆ ਵੀ ਚੱਲ ਅਸੀਂ ਉੱਥੇ ਉਹਨਾਂ ਨੂੰ ਕੀ ਆਖਣਾ, ਗੱਲਾਂ ਬਾਤਾਂ ਹੀ ਕਰਨੀਆਂ ਚਾਅ ਨਾਲ ਹੀ।
ਦਵਿੰਦਰ, ਇਹ ਰਿਵਾਜ ਅਸੀਂ ਬਣਾਏ ਆ। ਕੱਚਿਆਂ ਕੁਆਰਿਆਂ ਕੰਮਾਂ 'ਚ ਕੁੜੀ ਦਾ ਮੁੰਡੇ ਨੂੰ ਨੰਬਰ ਨਹੀਂ ਦੇਣਾ ਚਾਹੀਦਾ, ਮੁੰਡੇ ਦਾ ਕੁੜੀ ਨੂੰ ਨਹੀਂ ਦੇਣਾ ਚਾਹੀਦਾ। ਤੇ ਨਾ ਗੱਲ ਹੀ ਕਰੋ, ਕੋਈ ਨਾ ਕੋਈ ਗੱਲਾਂ ਨਿਕਲਦੀਆਂ ਹੁੰਦੀਆਂ ਵਾ।
ਤੇ ਹੁਣ ਤਾਂ ਸਾਰੇ ਲੋਕੀ ਗੱਲਾਂ ਕਰਦੇ, ਹੁਣ ਤਾਂ ਕੋਈ ਗੱਲ ਹੀ ਨਹੀਂ ਗੀ।
ਜਿਹੜਾ ਕਰਦਾ ਕਰਨ ਦੇ ਹਾਂ, ਸਾਨੂੰ ਕੀ ਲੋੜ ਵਾ? ਤੇ ਮੈਂ ਨਾ ਚੰਗਾ ਕੁੜੀ ਨੇ ਤੈਨੂੰ ਆਖਿਆ ਵਾ ਵੀ ਅਸੀਂ ਨਹੀਂ ਨੰਬਰ ਲੈਣਾ।
ਆਹੋ।
ਜੇ ਉਹੋ ਜਿਹੀ ਹੁੰਦੀ ਤੇ ਆਂਹਦੀ ਵੀ ਹਾਂ ਚੰਗਾ ਮੰਮੀ ਲੈ ਲਓ ਨੰਬਰ। ਸਿਆਣੀ ਨਿਕਲੀ ਨਾ ਧੀ ਸਾਡੀ।
ਆਏ ਹਾਏ, ਮੈਂ ਵੀ ਉਹਨੂੰ ਓਦਾਂ ਇਹੋ ਹੀ ਕਿਹਾ, ਮੈਂ ਕਿਹਾ ਚੱਲ ਤੂੰ ਤੇ ਮੇਰੀਆਂ ਅੱਖਾਂ ਖੋਲ੍ਹਤੀਆਂ, ਚੰਗਾ ਹੋਇਆ, ਸਮਝਦਾਰ ਗੱਲ ਕੀਤੀ ਆ। ਤੇ ਮੈਂ ਵੀ ਚਾਅ ਨਾਲ ਹੀ ਕੀਤੀ, ਸਗੋਂ ਚੰਗੀ ਗੱਲ ਕਰਤੀ ਤੇ ਸਗੋਂ ਖਤਮ ਹੋ ਗਈ ਗੱਲ ਉੱਥੇ, ਠੀਕ ਵਾ।
ਚਲੋ ਵਧੀਆ ਹੋ ਗਿਆ।
ਤੇ ਤੁਸੀਂ ਕੀ ਡਏ ਸੀ ਗੱਲਾਂ ਕਰਨ?
ਮੈਂ ਤੇ ਉਹੀ ਉਹਨਾਂ ਨਾਲ ਸਲਾਹ ਡਿਆ ਸੀ ਕਰਨ, ਭਰਜਾਈ ਨੂੰ ਵੀ ਆਖਿਆ, ਮੈਂ ਕਿਹਾ ਵੀ ਮਨਪ੍ਰੀਤ ਦੀ ਤਾਂ ਮੰਗਣੀ ਮੁੰਗਣੀ ਦੀ ਗੱਲ ਡਏ ਕਰਨ। ਤੇ ਆਂਹਦੀ ਵੀ ਚੱਲ ਚੰਗਾ ਵਾ, ਵਧੀਆ ਵਾ, ਜਿਹੜਾ ਟਾਈਮ ਨਾਲ ਧੀ ਪੁੱਤ ਵਿਆਹਿਆ ਜਾਵੇ ਉਹੀ ਚੰਗਾ ਹੁੰਦਾ।
ਆਹੋ, ਉਹ ਤੇ ਫਿਰ ਹੈ ਹੀ।
ਤੇ ਜਗਦੀਸ਼ ਨੂੰ ਮੈਂ ਇਹ ਗੱਲ ਆਖੀ, ਮੈਂ ਕਿਹਾ ਵੀ ਮੇਰਾ ਮਨ ਵਾ ਗੱਡੀ ਦੇਣ ਦਾ, ਤੇ ਵੀ ਕਿਹੜੀ ਗੱਡੀ ਦੇਣੀ ਆ?
ਅੱਛਾ।
ਤੇ ਉਹ ਆਂਹਦਾ ਵੀ ਚਾਚਾ ਮੈਂ ਤੇਰੇ ਨਾਲ ਹੀ ਆ।
ਅੱਛਾ।
ਤੇ ਮੈਂ ਆਪਣੇ ਮਨ ਨਾਲ ਸੋਚਿਆ ਵੀ ਇਹ ਤੇ ਵਪਾਰੀ ਆ ਸਾਡਾ ਮੁੰਡਾ ਤੇ।
ਆਹੋ।
ਲੋਕ ਤੇ ਇਹਦੀ ਆਣ ਕੇ ਸਲਾਹਾਂ ਲੈਂਦੇ ਆ ਵੀ ਕਿਹੜੀ ਗੱਡੀ ਲੈਣੀ ਆ, ਕਿਹੜੀ ਨਹੀਂ ਲੈਣੀ, ਟਰੈਕਟਰ ਲੈਣਾ, ਕੀ ਲੈਣਾ।
ਆਹੋ।
ਤੇ ਮੈਂ ਇਹਨੂੰ ਪੁੱਛਾਂ।
ਆਹੋ।
ਤੇ ਉਹ ਆਂਹਦਾ ਵੀ ਮੈਂ ਤੇਰੇ ਨਾਲ ਵਾਂ, ਜਿੱਥੇ ਵੀ ਕੋਈ ਗੱਡੀ ਵੇਖਣੀ ਆ, ਲੈਣੀ ਆ, ਏਜੰਸੀ 'ਚ ਜਾਣਾ, ਮੈਨੂੰ ਨਾਲ ਲੈ ਜਾਈਂ, ਮੈਂ ਜਾਊਂਗਾ।
ਆਹੋ, ਠੀਕ ਵਾ।
ਤੇ ਮੈਂ ਕਿਹਾ ਚੰਗਾ ਪੁੱਤ, ਤੁਸੀਂ ਕਰਨਾ ਜੋ ਕਰਨਾ।
ਆਹੋ, ਹੁਣ ਗੁਰਜੋਤ ਤੇ ਨਿਆਣਾ ਵਿਚਾਰਾ।
ਨਿਆਣਾ ਵਾ।
ਆਹੋ, ਤੇ ਭੈਣ ਭਰਾਵਾਂ ਘਰਦਿਆਂ ਨੂੰ ਨਾ ਪੁੱਛਾਂਗੇ ਤੇ ਹੋਰ ਕਿਹਨੂੰ ਪੁੱਛਣਾ ਵਾ?
ਹਾਂ, ਕਿਹਨੂੰ ਪੁੱਛਣਾ ਵਾ?
ਰਿਸ਼ਤੇਦਾਰ ਤੇ ਜਾਣਾ ਚੱਲ ਕੇ, ਆਉਣਾ ਵੀ ਉਹਨਾਂ ਨੇ ਚੱਲ ਕੇ। ਆਪਾਂ ਨੂੰ ਲਾਗੇ ਤੇ ਸਾਡੇ ਇਹੋ ਹੀ ਆ ਸਾਡੇ ਘਰ ਦੇ।
ਉਹੀ ਮੈਂ ਆਖਣ ਡਿਆ, ਮੈਂ ਕਿਹਾ ਵੀ ਉਹ ਦੋਵੇਂ ਬੈਠੇ, ਮੈਨੂੰ ਤੇਰੇ ਤੇ ਤਾਂ ਗੁੱਸਾ ਵੀ ਤੂੰ ਉਹਨਾਂ ਦੇ ਲਾਗੇ ਬੈਠੀ ਨਾ ਮੈਂ।
ਆਏ ਹਾਏ, ਗੁੱਸੇ ਵਾਲੀ ਨਹੀਂ ਕੋਈ ਗੱਲ, ਓਦਾਂ ਹੀ ਪਤਾ ਸਾਰੇ ਸਾਡੇ ਆਂਢ ਗੁਆਂਢ, ਕਿਹਨੂੰ ਨਹੀਂ ਪਤਾ ਵੀ ਇੰਨਾ ਇਤਫਾਕ ਵਾ। ਜਿੰਨਾ ਸਾਡਾ ਇਤਫਾਕ ਓਨਾ ਤੇ ਮੈਂ ਨੇ ਕਿਸੇ ਦਾ ਹੋਣਾ ਹੀ ਨਹੀਂਗਾ। ਤੇ ਮਹਾਰਾਜ ਚਲੋ ਸਾਰਿਆਂ ਦਾ ਹੀ ਰੱਖੇ ਇਤਫਾਕ, ਇਹ ਨਹੀਂ ਮੈਂ ਆਂਹਦੀ ਵੀ ਨਹੀਂ। ਤੇ ਕੋਈ ਗੱਲ ਨਹੀਂ, ਮੈਂ ਮੁੜ ਕੇ ਫੇਰ ਜਾ ਕੇ ਬਹਿ ਕੇ ਗੱਲ ਕਰ ਲੂੰਗੀ, ਆਪਾਂ ਫੇਰ ਚੱਲ ਜਾਂਗੇ, ਫੇਰ ਗੱਲ ਕਰ ਲਾਂਗੇ, ਉੱਥੇ ਕੀ।
ਨਹੀਂ ਨਹੀਂ, ਉਹ ਤਾਂ ਨਹੀਂ ਗੱਲ, ਪਰ ਮੈਂ ਕਿਹਾ ਆਪਣੇ ਮਨ 'ਚ ਨਾ ਕਿਤੇ ਸੋਚਣ ਉਹ।
ਨਹੀਂ ਨਹੀਂ, ਮੈਂ ਉਧਰੋਂ ਆਈ ਤੇ ਇਹੋ ਗੱਲ ਦਾ ਕਰਕੇ ਮੈਂ ਮਨਪ੍ਰੀਤ ਲਾਗੇ ਚੱਲ ਗਈ। ਕੋਈ
ਮਨਪ੍ਰੀਤ ਨੇ ਤੇ ਵੈਸੇ ਫਿਰ ਵਧੀਆ ਗੱਲ ਕੀਤੀ।
ਨਹੀਂ, ਉਹਨੇ ਚੰਗੀ ਕੀਤੀ ਆ ਗੱਲ।
ਨਹੀਂ, ਇਹ ਕੰਮ ਕਿਤੇ ਸੁਪਨੇ 'ਚ ਵੀ ਨਾ ਸੋਚੀਂ।
ਆਂਦੀ ਇਹਦੇ ਨਾਲ ਤੇ ਬੇਸ਼ੱਕ ਵਿਆਹ ਕਰ ਦਿਓ, ਭਾਵੇਂ ਜਿਹੜਾ ਲੇਟ ਕਰਨਾ ਪਹਿਲੋਂ ਕਰ ਦਿਓ, ਤੇ ਫੋਨ ਵਾਲੀ ਗੱਲ ਨਹੀਂ ਮੈਂ ਕਰਨੀ। ਤੇ ਮੈਂ ਕਿਹਾ ਚੱਲ ਠੀਕ ਵਾ।
ਚੰਗਾ ਹੋ ਗਿਆ। ਚੱਲ ਵਧੀਆ ਹੋ ਗਿਆ।
ਆਹੋ, ਚਲੋ ਕੋਈ ਨਹੀਂ, ਬਹੋ ਤੁਸੀਂ ਫਿਰ, ਖਾਣਾ ਪੀਣਾ ਕੁਛ ਹੁਣ?
ਨਹੀਂ ਨਹੀਂ, ਬਸ ਕੁਛ ਨਹੀਂ ਖਾਣਾ।
ਅੱਛਾ।
ਉੱਥੇ ਹਵਾ ਬੜੀ ਵਧੀਆ ਲੱਗਣ ਡਈ ਤੇ ਅਸੀਂ ਬੈਠੇ ਸਗੋਂ, ਹੁਣ ਉਹ ਵੀ ਉੱਠ ਕੇ ਚਲ ਗਏ ਆ ਤੇ ਮੈਂ ਇਹਨੂੰ ਆ ਗਿਆ।
ਚਲੋ ਫਿਰ ਮੈਂ ਭਾਂਡੇ ਦੋ ਕੁ ਮਾਂਜ ਲਾਂ।
ਚੱਲ ਮਾਂਜ ਲਾ, ਕਰ ਲਾ ਕੰਮ।
ਕਿੱਦਾਂ ਮੈਨੂੰ ਵੇਖ ਕੇ ਤੇ ਮੂੰਹ ਬਣਾਉਂਦੀ ਆ ਭਾਬੀ। ਮੈਨੂੰ ਵੀ ਬਣਾਉਣਾ ਹੀ ਆਉਂਦਾ ਮੂੰਹ। ਕਿੱਡੀ ਇਹ ਭਾਬੀ ਨੇ ਮੇਰੀ ਬੇਕਦਰੀ ਕਰਾਤੀ ਘਰ ਵਿੱਚ। ਕਿੱਦਾਂ ਮੰਮੀ ਨੇ ਇਹਨੂੰ ਧੀ ਬਣਾਇਆ ਵਾ, ਜਿਹੜੀ ਅਸਲੀ ਧੀ ਆ ਉਹਦੀਆਂ ਇਹ ਜੜ੍ਹਾਂ ਵੱਢਣ ਡਈ ਆ। ਕੋਈ ਨਹੀਂ ਬਲਜੀਤ ਕੌਰੇ, ਤੈਨੂੰ ਵੀ ਹੁਣ ਮੈਂ ਦੱਸਦੀ ਆਂ, ਵਿਖਾਉਣੇ ਪੈਣੇ ਲੱਗਦਾ ਤੈਨੂੰ ਵੀ ਨਨਾਣ ਵਾਲੇ ਜਲਵੇ। ਐਵੇਂ ਮੈਨੂੰ ਭੈਣ ਬਣਾ ਕੇ ਬੈਠੀ ਆਂ। ਭੈਣ ਹੋਵੇ ਤੇ ਇਦਾਂ ਦੀ, ਇਹਦੇ ਨਾਲੋਂ ਚੰਗਾ ਤੇ ਇੱਕ ਮੈਂ ਦੁਸ਼ਮਣ ਭਾਲ ਲੈਂਦੀ, ਉਹ ਚੰਗਾ ਸੀ। ਪਤਾ ਨਹੀਂ ਕੀ ਮੇਰੇ ਖਿਲਾਫ ਉਹਨਾਂ ਨੂੰ ਭੜਕਾਈ ਆ ਬਾਹਰ ਜਾ ਕੇ, ਕਿੰਨੀਆਂ ਮੈਨੂੰ ਉਹਨਾਂ ਨੇ ਵੀ ਗੱਲਾਂ ਕੀਤੀਆਂ। ਸਾਰੇ ਸਿਆਪੇ ਹੀ ਇਹਦੇ, ਸਿਆਪੇ ਦੀ ਜੜ੍ਹ ਹੀ ਇਹ ਆ। ਸਿਰ ਤੇ ਚੜ੍ਹੀ ਰਹਿੰਦੀ ਲੈ ਵੀ ਮੇਰੇ ਸਿਰ ਤੇ ਚੜ੍ਹੀ ਰਹਿੰਦੀ ਐ। ਪਤਾ ਨਹੀਂ ਕਿਹੜਾ ਮਾੜਾ ਟਾਈਮ ਹੈ ਜਦੋਂ ਇਹਨੂੰ ਵਿਆਹ ਕੇ ਘਰ ਲੈ ਆਂਦਾ। ਕੋਈ ਨਹੀਂ, ਕੁਛ ਨਾ ਕੁਛ ਤੇ ਕਰੂੰਗੀ ਇਦਾਂ ਦਾ, ਜਿਹੜੀ ਇਹ ਬੁਰੀ ਬਣ ਜੇ ਸਾਰਿਆਂ ਦੀ ਨਜ਼ਰਾਂ ਵਿੱਚ ਤੇ ਮੈਂ ਚੰਗੀ ਹੋ ਜਾਂ। ਕਰਦੀ ਆ ਕੁਛ ਨਾ ਕੁਛ ਤੇ ਕਰਨਾ ਹੀ ਪੈਣਾ, ਇਦਾਂ ਗੁਜ਼ਾਰਾ ਵੀ ਨਹੀਂ ਹੈ।
ਏਦਾਂ ਕਰਦੀ ਆ, ਮੰਨੇ ਨੂੰ ਸਮਝਾਉਣੀ ਆ।
ਮੇਰੀ ਗੱਲ ਸੁਣ, ਤੈਨੂੰ ਕੋਈ ਰੋਕਦਾ ਨਹੀਂ ਲੱਗਾ ਜਿੱਥੇ ਪੈਂਦੀ ਕੱਲੀ ਗੱਲਾਂ ਕਰੀ ਜਾਂਦੀ ਏ?
ਕਿਹੜੀ ਮੈਂ ਕੱਲੀ ਗੱਲ ਕੀਤੀ ਆ?
ਜਿਹੜੀ ਵੇਖਾਂ ਬੁੜਬੁੜ ਹੀ ਕਰਦੀ ਰਹਿੰਦੀ ਏ।
ਜਿਹੜੀ ਮੈਂ ਗੱਲ ਕਰਨ ਡਈ ਆ ਨਾ, ਜਿੱਦਣ ਤੁਹਾਡੀ ਸਮਝ ਚ ਆ ਗਈ ਨਾ, ਤੁਹਾਨੂੰ ਪਤਾ ਲੱਗ ਜਾਊਗਾ ਵੀ ਮੈਂ ਕੀ ਸੋਚਦੀ ਰਹਿੰਦੀ ਆ। ਜੇ ਮਨਪ੍ਰੀਤ ਇਸ ਘਰ ਚ ਆ ਗਈ ਨਾ, ਇੱਥੇ ਤੇ ਪੈ ਜਾਣਾ ਗੰਦ। ਇੱਕ ਉਹ ਤੁਹਾਡੀ ਭੈਣ ਰਲ ਗਈ, ਇੱਕ ਉਹ ਰਲ ਗਈ, ਦੋਵਾਂ ਨੇ ਇਕੱਠੀਆਂ ਨੇ, ਪੜ੍ਹਾਈ ਹਜੇ ਇਹਨਾਂ ਦੀ ਮੁੱਕੀ ਨਹੀਂ ਹੈਗੀ, ਇਕੱਠੀਆਂ ਪੜ੍ਹਨ ਜਾਇਆ ਕਰਨਾ। ਮੈਂ ਤਾਂ ਰਹੂੰ ਨਾ ਘਰੇ ਇੱਥੇ ਸ਼ਦਾਈਆਂ ਵਾਂਗੂ ਕੰਮ ਕਰਦੀ, ਤੇ ਇਹਨਾਂ ਨੇ ਘੁੰਮਣ ਫਿਰਨ ਵੀ ਇਕੱਠੀਆਂ ਜਾਇਆ ਕਰਨਾ, ਲੀੜਾ ਕੱਪੜਾ ਵੀ ਖਰੀਦਣ ਇਕੱਠੀਆਂ ਜਾਇਆ ਕਰਨਾ। ਮੇਰਾ ਤਾਂ ਇਰਾਦਾ ਇੱਕ ਵਾਰੀ ਮਨਜੋਤ ਨੂੰ ਸਮਝਾਵਾਂ ਵੀ ਵੇਖ ਲੈ ਭਈ, ਇੱਕ ਵਾਰੀ ਪੌਣ ਛਾਣ ਕਰ ਲਾ, ਨਹੀਂ ਤੇ ਤੇਰੀ ਜ਼ਿੰਦਗੀ ਹੈ, ਮੈਨੂੰ ਕੀ ਲੱਗੇ ਬਰਬਾਦ ਹੋ ਜੇ ਤੇ ਹੁੰਦੀ ਰਵੇ, ਫਿਰ ਮੈਂ ਕੀ ਕਰਾਂ? ਮੈਂ ਤਾਂ ਬਥੇਰਾ ਕੰਨਾਂ ਥਾਣੀ ਤੁਹਾਡੇ ਕੱਢ ਦਿੱਤਾ ਸਾਰਿਆਂ ਦੀ।
ਮੈਂ ਹਿਸਾਬ ਲਾ ਲਿਆ, ਤੇਰਾ ਹੋ ਗਿਆ ਵਾ ਦਿਮਾਗ ਪੂਰਾ ਟੋਟਲੀ ਖਰਾਬ।
ਆਹੋ, ਮੇਰਾ
ਮੈਂ ਤੇ ਕੁੜੀ ਚੰਗੀ ਭਲੀ ਵੇਖੀ ਕੱਲ, ਕੀ ਹੋਇਆ ਇਹਨੂੰ, ਖੁਰਕ ਪਈ ਆ?
ਕੀ ਪਤਾ ਕਿਹਦੇ ਨਾਲ ਉਹ ਬੈਠੀ ਸੀ। ਮੈਂ ਤੇ ਉਦੋਂ ਦੀ ਰੌਲਾ ਪਾਉਣ ਡਈ, ਕਿਹਦੇ ਨਾਲ ਬੈਠੀ, ਕਿਹਦੇ ਨਾਲ ਬੈਠੀ। ਦੋਵੇਂ ਇੱਕੋ ਜਿਹੀਆਂ ਰਲੀਆਂ ਵਾ, ਰੈ ਵਾਗਾਂ ਵਾ ਦੋਵਾਂ ਦੀਆਂ।
ਥੋੜਾ ਜਿਹਾ ਮੂੰਹ ਸੰਭਾਲ ਕੇ ਗੱਲ ਕਰਿਆ ਕਰ ਤੂੰ।
ਆਹੋ, ਮੂੰਹ ਸੰਭਾਲ ਕੇ ਕੀ ਕਰਾਂ? ਮੈਨੂੰ ਜੋ ਦਿਖਿਆ ਨਾ, ਮੈਂ ਉਹ ਦੱਸਿਆ ਵਾ।
ਤੁਹਾਡੀਆਂ ਇਹਨਾਂ ਗੱਲਾਂ ਦੀ ਵਜ੍ਹਾ ਨਾਲ ਮੰਮੀ ਉਹ ਪਈ ਆ ਹਸਪੀਟਲ ਦੇ ਵਿੱਚ ਜਾ ਕੇ।
ਮੇਰੀਆਂ ਗੱਲਾਂ ਦੀ ਵਜ੍ਹਾ ਨਾਲ ਨਹੀਂ ਪਈ, ਤੁਹਾਡੀ ਭੈਣ ਦੀ ਵਜ੍ਹਾ ਨਾਲ ਪਈ ਆ। ਚੰਗੇ ਕੰਮ ਕਰੇ ਹਾਂ, ਆਪੇ ਨਾ ਪਵੇ।
ਤੂੰ ਕੀ ਮਾੜਾ ਵੇਖ ਲਿਆ ਉਹਦਾ?
ਹੁਣ ਤੇਰੇ ਆਖੇ ਲੱਗ ਕੇ ਅਸੀਂ ਮਾੜਾ ਮਾੜਾ ਝਿੜਕਦੇ ਆਂ ਉਹਨੂੰ, ਇਹਦਾ ਮਤਲਬ ਇਹ ਥੋੜ੍ਹੀ ਤੂੰ ਜੋ ਮਰਜ਼ੀ ਤੋਹਮਤਾਂ ਲਾਈ ਜਾਵੇਂ ਉੱਤੇ।
ਨਹੀਂ, ਮੇਰੀ ਗੱਲ ਸੁਣੋ, ਜੇ ਰੋਂਗ ਨੰਬਰ ਆਉਂਦੇ ਆ ਤੇ ਸਾਨੂੰ ਦੱਸੇ ਹਾਂ। ਕੱਲੀ ਕੋ ਬਹਿ ਕੇ ਗੱਲਾਂ ਕਰਦੀ ਰਹਿੰਦੀ ਆ, ਉੱਥੇ ਅੰਦਰ ਵੜੀ ਰਹਿੰਦੀ ਕੱਲੀ। ਜਦੋਂ ਮੈਂ ਸੁਣਦੀ ਆ ਉਦੋਂ ਫਟਾਫਟ ਫੋਨ ਕੱਟ ਦਿੰਦੀ ਆ। ਜਿਹਦੇ ਮਨ 'ਚ ਨਹੀਂ ਨਾ ਚੋਰ ਹੈਗਾ ਤੇ ਮੈਨੂੰ ਫੜਾਇਆ ਕਰੇ ਉਸੇ ਵੇਲੇ ਵੀ ਮਨਪ੍ਰੀਤ ਦਾ ਫੋਨ ਆਉਣ ਡਿਆ, ਭਾਬੀ ਤੂੰ ਵੀ ਗੱਲ ਕਰ ਲੈ, ਮੇਰੀ ਵੀ ਤੇ ਉਹਨੇ ਦਰਾਣੀ ਬਣਨਾ ਹੀ ਆ ਨਾ।
ਤੇਰੇ ਨਾਲ ਕਾਹਦੀ ਗੱਲ ਕਰੇ ਹਜੇ? ਉਹਦੇ ਨਾਲ ਤੇ ਪੜ੍ਹਦੀ ਆ, ਉਹਨੇ ਤੇ ਉਹਨਾਂ ਗੱਲਾਂ 100 ਕਰਨੀਆਂ, ਉਹ ਪੜ੍ਹਾਈ ਦੀਆਂ ਲਿਖਾਈ ਦੀਆਂ।
ਨਹੀਂ, ਉਹਦੇ ਨਾਲ ਤੇ ਪੜ੍ਹਾਈ ਲਿਖਾਈ ਦੀ ਕਰਨੀ ਆ ਤੇ ਮੇਰੇ ਨਾਲ ਘਰ ਦੀਆਂ ਗੱਲਾਂ ਕਰ ਦਿਆ ਕਰੇ। ਜਿੱਦਾਂ ਮਨਜੋਤ ਦੀ ਪੁੱਛ ਲਈ ਰਾਜੀ ਬਾਜੀ, ਮੰਮੀ ਦੀ ਪੁੱਛ ਲਈ, ਮੇਰੀ ਪੁੱਛ ਲਈ।
ਆਹੋ, ਤੇਰੀ ਗਵਾਹੀ ਪੈਣੂ ਸਿੱਧਾ ਨਾ ਮਨਜੋਤ ਨੂੰ ਫੋਨ ਕਰੂਗੀ।
ਸਿੱਧਾ ਨਾ ਮਨਜੋਤ ਨੂੰ ਫੋਨ ਕਰੂਗੀ। ਲੋਕੀ ਦਰਾਣੀਆਂ ਜਠਾਣੀਆਂ ਨਾਲ ਗੱਲਾਂ ਨਹੀਂ ਕਰਦੇ?
ਕੋਈ ਨਹੀਂ ਕਰਦਾ ਅੱਜ ਕੱਲ, ਜਿਹਦੇ ਨਾਲ ਮੰਗੀ ਹੁੰਦੀ ਉਹਦੇ ਨਾਲ ਹੀ ਗੱਲ ਕਰਦੇ ਆ।
ਤੁਸੀਂ ਕਹੋ ਚਾਹੇ ਨਾ ਕਹੋ, ਪਰ ਮੈਂ ਇੱਕ ਵਾਰੀ ਮਨਜੋਤ ਨੂੰ ਸਮਝਾਉਣਾ ਸਮਝਾਉਣਾ। ਕੱਲ ਨੂੰ ਮੈਨੂੰ ਇਹ ਨਾ ਆਖਣ ਵਾਲਾ ਬਣੂਗਾ ਵੀ ਭਾਬੀ ਤੈਨੂੰ ਪਤਾ ਸੀ ਤੇ ਤੂੰ ਮੈਨੂੰ ਦੱਸਿਆ ਨਹੀਂ।
ਯਾਰ ਮਾਨਾ ਠੰਡੇ ਥਾਂ, ਘਰ ਵਸਣ ਲੱਗਾ ਵਸ ਲੈਣ ਦੇ ਉਹਦਾ, ਕਿਉਂ ਲੱਗੀ ਵਸਣ ਤੋਂ ਪਹਿਲਾਂ ਉਜਾੜਨ ਨੂੰ?
ਮੁੜ ਕੇ ਇਹਨਾਂ ਵਰਗੇ ਪਤਾ ਕੀ ਕਹਿੰਦੇ ਹੁੰਦੇ, ਭਾਬੀ ਤੈਨੂੰ ਪਤਾ ਸੀ, ਤੂੰ ਜਾਣ ਕੇ ਮੇਰਾ ਘਰ ਉਜਾੜਿਆ। ਜੋ ਉਹੋ ਜਿਹੀ ਪੱਲੇ ਪੈ ਗਈ ਨਾ, ਸਾਡੇ ਤੇ ਆਂਢ ਗੁਆਂਢ ਨੇ ਸਾਨੂੰ ਗੱਲਾਂ।
ਮਾਸ ਕੁੜੀ ਆ ਯਾਰ, ਤੂੰ ਹੱਦ ਕਰੀ ਜਾਂਦੀ ਆ। ਉਹਨੇ ਤੈਨੂੰ ਮੂੰਹ ਤੇ ਕਿਹਾ ਕਿ ਮੇਰੀ ਮਾਸੀ ਦਾ ਮੁੰਡਾ ਵਾ।
ਨਹੀਂ ਸੀ ਉਹ ਮਾਸੀ ਦਾ ਮੁੰਡਾ, ਤੁਹਾਨੂੰ ਪਤਾ ਨਹੀਂ ਕੀ ਅੱਖਾਂ ਤੇ ਪੱਟੀ ਬੰਨ੍ਹੀ ਆ ਉਹਨੇ। ਹਜੇ ਉਹ ਆਈ ਵੀ ਨਹੀਂ ਹੈਗੀ ਤੇ ਉਹਦੀਆਂ ਵੱਲ ਦੀਆਂ ਗੱਲਾਂ ਕਰਨ ਵੀ ਡਹਿ ਪਏ ਜੇ।
ਬਹਿ ਜਾ ਰਮਾਨ, ਬਹਿ ਜਾ।
ਮੈਨੂੰ ਨਹੀਂ ਪਤਾ, ਮੈਨੂੰ ਇੱਕ ਵਾਰੀ ਉਹਨੂੰ ਕਹਿ ਲੈਣ ਦੋ, ਕੱਲ ਨੂੰ ਮੈਨੂੰ ਕਹਿਣ ਵਾਲਾ ਨਾ ਦਊ।
ਮੰਮੀ ਨੂੰ ਠੀਕ ਹੋ ਕੇ ਘਰ ਵੜ ਲੈਣ ਦੋ, ਆ ਲੈਣ ਦੋ, ਤੂੰ ਨਵਾਂ ਤਮਾਸ਼ਾ ਲਾ ਕੇ ਬਹਿ ਜਾ ਇੱਥੇ।
ਮੰਮੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਗੱਲ ਨਿਬੇੜ ਲੈਣੀ ਆ। ਜੇ ਮੰਮੀ ਆ ਗਈ।
ਮਾੜਾ ਫਿਰ ਤੂੰ ਮੂੰਹ ਬਣਾ ਕੇ ਫਿਰ ਇੱਥੇ ਆ ਜਾਣਾ।
ਨਹੀਂ ਕਹਿੰਦਾ ਮੈਨੂੰ ਚੰਗਾ ਮਾੜਾ, ਐਵੇਂ ਕਹਿ ਦੂਗਾ? ਜਦੋਂ ਮੈਂ ਚੰਗੀ ਤਰ੍ਹਾਂ ਸਮਝਾਉਂਗੀ ਵੀ ਜਾ ਕੇ ਤੇ ਪਤਾ ਪੁਤਾ ਕਰ ਲਾ।
ਜਾ।
ਮੁੜ ਕੇ ਆਹੋ, ਤੇ ਜਦੋਂ ਕਦੇ ਕੋਈ ਕੁੜੀ ਇਹੋ ਜਿਹੀ ਪੱਲੇ ਪੈ ਜੇ, ਅਗਲੇ ਦਿਨ ਤਲਾਕਾਂ ਤੱਕ ਗੱਲ ਪਹੁੰਚ ਜਾਂਦੀ।
ਲੈ ਪ੍ਰਸ਼ਾਦ ਉਹ ਕੋਲ ਜਾ ਕੇ ਫਿਰ।
ਪਹੁੰਚਦੀ ਕਿ ਨਹੀਂ ਪਹੁੰਚਦੀ, ਦੱਸ ਦਿਓ ਮੈਨੂੰ।
ਓਏ ਹਾਂ, ਉਹਨਾਂ ਦਾ ਪਿੰਡ ਵਾ, ਹਰ ਇੱਕ ਬੰਦਾ ਸਿਫਤਾਂ ਕਰਦਾ ਨੇ ਮਾਂ ਪਿਓ ਦੀਆਂ, ਕੁੜੀ ਦੀਆਂ।
ਮੈਂ ਕੋਈ ਸਿਫਤ ਸੁਣੀ ਨਹੀਂ ਆ ਉਹਨਾਂ ਦੀਆਂ। ਸਿਫਤਾਂ ਕਰਦੇ, ਮਾਂ ਪਿਓ ਨੂੰ ਕੀ ਪਤਾ ਕਿ ਨਹੀਂ ਕਿਹਦੇ ਨਾਲ ਤੁਰੀ ਫਿਰਦੀ ਸੀ ਉੱਥੇ।
ਉਹ ਜਾ ਬਾਬਾ ਜਾ।
ਆਹੋ।
ਜਾ, ਤੈਨੂੰ ਲੂਣ ਲੈ ਸਵਾਦ, ਮੈਂ ਹਿਸਾਬ ਨਾਲ ਤੈਨੂੰ ਚੈਨ ਨਹੀਂ ਆਉਣਾ। ਜੇ ਤੈਨੂੰ ਉਹਨਾਂ ਕੋਈ ਕਹਿ ਤਾ ਨਾ ਮੁੜ ਕੇ ਡੁਸਕਦੀ ਮੇਰੇ ਵੱਲ ਨਾ ਆਵੀਂ।
ਮੈਂ ਨਹੀਂ ਆਉਂਦੀ, ਤੁਸੀਂ ਜਿਹੜਾ ਮੈਨੂੰ ਮੋਢਾ ਦੇਣਾ ਵਾ ਨਾ। ਆਹੋ, ਚੇਤਾ ਨਾ ਉਹ ਡੇਰਿਆਂ ਦੇ ਵਹੁਟੀ ਦਾ ਵਿਆਹ ਹੋਇਆ ਸੀ ਤੇ ਅਗਲੇ ਦਿਨ ਹੀ ਅਗਲੀ ਤਲਾਕ ਲੈ ਕੇ ਚੱਲ ਗਈ। ਕਿਉਂ ਚੱਲ ਗਈ? ਅਗਲੀ ਦੀ ਉੱਥੇ ਗੱਲਬਾਤ ਸੀ। ਇਹਨਾਂ ਗੱਲਾਂ ਦਾ ਤਾਂ ਮੇਰੇ ਨਾਲ ਨਾ ਵਾਰੀ ਆਈ।
ਤੇਰੇ ਨਾਲ ਨਹੀਂ ਵਾਰੀ ਆ ਸਕਦਾ।
ਹਾਂ।